ਪਾਈਐ ਵਡਭਾਗੀ, ਜਾ ਕੀ RAM ਨਾਮ ਲਿਵ ਲਾਗੀ। ਜਾ ਕੈ ਹਰ ਵਸਿਆ ਮਨ ਮਾਹੀ, ਤਾ ਕੋ ਦੁਖ ਸੁਪਨਾ ਵੀ ਨਾਹੀ। ਰਹਾਉ। ਸਰਣ ਸਿਮਰਤ ਸਰਬ ਨਿਧਾਨ ਰਾਖੇ ਮਨ ਮਾਹਿ, ਤਾ ਕੈ ਸੰਗ ਕਿਲਬਿਖ ਦੁਖ ਜਾਏ, ਜਾ ਕੀ ਮਹਿਮਾ ਕਥੀ ਨ ਜਾਏ। ਪਾਰ ਬ੍ਰਹਮ ਜਨ ਰਹਿਆ ਸਮਾਏ। ਕਰ ਕਿਰਪਾ ਪ੍ਰਭ ਬਿਨਉ ਸੁਨੀਜੈ, ਦਾਸ ਕੀ ਧੂਰ ਨਾਨਕ ਕੋ ਦੀਜੈ। ਗਉੜੀ ਮਹਲਾ ਪੰਜਵਾਂ। ਹਰ ਸਿਮਰਤ ਤੇਰੀ ਜਾਇ ਬਲਾਏ, ਸਰਬ ਕਲਿਆਣ ਵਸੈ ਮਨ ਆਏ। ਭਜ ਮਨ ਮੇਰੇ ਏਕੋ ਨਾਮ ਜੀ ਤੇਰਾ ਕੈ ਆਵੈ ਕਾਮ। ਰਹਾਉ। ਰੈਣ ਦਿਨਸ ਗੁਣ ਗਾਵੋ ਅਨੰਤਾ, ਗੁਰ ਪੂਰੇ ਕਾ ਨਿਰਮਲ ਮੰਤਾ। ਹੋ ਛੋਡ ਪਾਵੇ ਟੇਕ ਰਾਗ, ਮਹਾ ਪਦਾਰਥ ਅੰਮ੍ਰਿਤ ਚਾਖ। ਵੇਖੁ ਮੁਸਾਫਿਰ ਤੇ ਜਨ ਤਰੇ, ਨਾਨਕ ਜਾ ਕੋ ਨਦਰ ਕਰੇ। ਗਉੜੀ ਮਹਲਾ ਪੰਜਵਾਂ। ਹਿਰਦੈ ਚਰਨ ਕਮਲ ਪ੍ਰਭ ਧਾਰੇ, ਪੂਰੇ ਸਤਿਗੁਰੂ ਮਿਲ ਨਿਸਤਾਰੇ। ਗੋਬਿੰਦ ਗੁਣ ਗਾਵੈ ਮੇਰੇ ਭਾਈ, ਮਿਲ ਸਾਧੂ ਹਰਿ ਨਾਮ ਧਿਆਈ। ਰਹਾਉ। ਦੁਰਲਭ ਦੇਹ ਹੋਈ ਪਰਵਾਨ, ਸਤਿਗੁਰ ਤੇ ਪਾਇਆ ਨਾਮ ਨਿਧਾਨ। ਹਰਿ ਸਿਮਰਤ ਤਾ ਕਾ ਦਰਸ ਪਾਈਐ ਵਡਭਾਗੀ, ਜਾ ਕੀ RAM ਨਾਮ ਲਿਵ ਲਾਗੀ। ਜਾ ਕੈ ਹਰ ਵਸਿਆ ਮਨ ਮਾਹੀ, ਤਾ ਕੋ ਦੁਖ ਸੁਪਨਾ ਵੀ ਨਾਹੀ। ਰਹਾਉ। ਸਰਣ ਸਿਮਰਤ ਸਰਬ ਨਿਧਾਨ ਰਾਖੇ ਮਨ ਮਾਹਿ, ਤਾ ਕੈ ਸੰਗ ਕਿਲਬਿਖ ਦੁਖ ਜਾਏ, ਜਾ ਕੀ ਮਹਿਮਾ ਕਥੀ ਨ ਜਾਏ।